ਲੱਗਦਾ ਉਹਨਾਂ ਬੋਲ ਕੇ ਆਇਆ ਆ, ਜਾਨੀ ਉਹਦੇ ਮਗਰ ਤੇ ਬਲਦੀ ਦੇ ਤੇਲ ਨਾ ਹੋਰ ਪਾ ਕੇ ਆਉਣੀ ਆ ਮੈਂ। ਇਹਨੇ ਮੇਰੇ ਵੱਲ ਦਾ ਹੋਣਾ ਆ, ਇਹ ਤੋਂ ਮੂੰਹ ਟੁੱਟੂਗਾ ਤੇ ਫੇਰ ਹੀ ਇਹਨੇ ਮੇਰੀ ਗੱਲ ਮੰਨਣੀ, ਉਸ ਤਰ੍ਹਾਂ ਨਹੀਂ ਮੇਰੀ ਮੰਨਦਾ। ਕੀ ਹੋਇਆ ਪੁੱਤ, ਇਸ ਤਰ੍ਹਾਂ ਮੂੰਹ ਲਮਕਾ ਕੇ ਬੈਠਾ ਆ?
ਉਹ ਕੁਛ ਨਹੀਂ ਮੰਮੀ, ਉਹ ਰੋਜ਼ ਦਿਹਾੜੀ ਗਲੇਡੂ ਸੁੱਟਦੀ ਰਹਿੰਦੀ ਆ ਤੇ ਉਹ ਵੇਖ ਕੇ ਮੇਰਾ ਮਨ ਨਾ ਐਵੇਂ ਖਰਾਬ ਜਿਹਾ ਹੁੰਦਾ ਰਹਿੰਦਾ ਮੁੜ ਕੇ ਫਿਰ। ਮੰਮੀ ਕੀ ਕਰਾਂ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਮੈਂ ਤਾਂ ਕਸੂਤਾ ਹੀ ਫਸ ਗਿਆ ਵਾਂ।
ਕੋਈ ਨਹੀਂ ਪੁੱਤ, ਮੈਂ ਤੇਰੇ ਨਾਲ ਆ, ਤੈਨੂੰ ਘਬਰਾਉਣ ਦੀ ਕੋਈ ਲੋੜ ਨੀ ਗੀ। ਮੈਂ ਤਾਂ ਤੈਨੂੰ ਵੇਖ ਵੇਖ ਕੇ ਜੀਣ ਡਈ ਆ, ਮੈਨੂੰ ਤੇਰਾ ਹੀ ਆਸਰਾ, ਹੋਰ ਮੈਨੂੰ ਆਸਰਾ ਕਿਹਦਾ ਆ?
ਮੰਮੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਮੈਂ ਕੀ ਕਰਾਂ? ਜੇ ਮੈਂ ਤੁਹਾਡੀ ਮੰਨਦਾ ਉਹਦੇ ਨਾਲ ਬੁਰਾ, ਜੇ ਉਹਦੀ ਮੰਨਾਂ ਤੇ ਤੁਹਾਡੇ ਵੱਲੋਂ ਬੁਰਾ। ਮੈਂ ਤਾਂ ਕਸੂਤਾ ਫਸ ਗਿਆ ਵਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਲੈ ਪੁੱਤ, ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀਗਾ, ਅਸੀਂ ਕਿਹੜਾ ਵੀ ਦੁਨੀਆ ਤੋਂ ਵੱਖਰਾ ਕੰਮ ਕਰਨ ਲੱਗੇ ਆ, ਦੁਨੀਆ ਦੇ ਨਾਲ ਹੀ ਆ। ਉਹ ਲੋਕੀ ਤੇ ਵੀ ਦੋ ਦੋ ਤਿੰਨ ਤਿੰਨ ਵਿਆਹ ਕਰ ਲੈਂਦੇ ਆ। ਚੱਲ ਇਸ ਤਰ੍ਹਾਂ ਕਰ, ਤੂੰ ਉਹਨੂੰ ਪੁੱਛ ਲੈ, ਅਸੀਂ ਉਹਨੂੰ ਕਿਹੜਾ ਧੱਕਾ ਦੇਣ ਡਏ ਆ। ਆਪਣੀ ਵੀ ਚੱਲ ਦੋਵੇਂ ਜਣੀਆਂ ਸਹਿਮਤੀ ਨਾਲ ਰਹਿਣਗੀਆਂ।
ਮੰਮੀ ਕੀ ਇਦਾਂ ਹੋ ਸਕਦਾ? ਮੰਨੂਗੀ ਉਹ ਦੂਜੇ ਵਿਆਹ ਵਾਸਤੇ?
ਕੋਈ ਗੱਲ ਨਹੀਂ, ਮੰਨੂ ਮੰਨੂ ਕਿਉਂ ਨਾ। ਇਹ ਗੱਲ ਆ ਵੀ ਚੱਲ ਉਹ ਵੀ ਰਹੀ ਜਾਊਗੀ, ਉਹ ਵੀ ਰਹੀ ਜਾਵੇ ਤੇ ਭਰੇ ਘਰ 'ਚ ਇਹ ਰਹੀ ਜਾਊਗੀ, ਤੇ ਅਸੀਂ ਕਿਹੜਾ ਕਿਸੇ ਚੀਜ਼ ਦੀ ਇਹਨੂੰ ਕਮੀ ਆਉਣ ਦੇਣ ਡਏ ਆ। ਚੱਲ ਸਾਨੂੰ ਘਰ ਦਾ ਵਾਰਸ ਮਿਲ ਜੂਗਾ, ਇਹ ਵੀ ਖੁਸ਼ ਤੇ ਉਹ ਵੀ ਖੁਸ਼।
ਪਰ ਮੰਮੀ ਮੇਰਾ ਤਾਂ ਦਿਲ ਜਿਹਾ ਨਹੀਂ ਮੰਨਦਾ ਇਹ ਕੰਮ ਕਰਨ ਵਾਸਤੇ।
ਨਹੀਂ ਨਹੀਂ, ਚੱਲ ਸਾਨੂੰ ਹੁਣ ਘਰ ਦੇ ਵਾਰਸ ਵਾਸਤੇ ਦਿਲ ਮਨਾਉਣਾ ਹੀ ਪੈਣਾ ਆ। ਇਸ ਤਰ੍ਹਾਂ ਪੁੱਤ ਕਈ ਘਰਾਂ 'ਚ ਹੋਇਆ ਆ, ਕੀ ਆਂਦੇ ਹੁੰਦੇ ਆ, ਲੋੜ ਲਈ ਅੱਕ ਚੱਬਣਾ ਹੀ ਪੈਂਦਾ ਆ। ਸਾਡੇ ਘਰ ਕਿਹੜਾ ਕਿਸੇ ਚੀਜ਼ ਦੀ ਕਮੀ ਆ? ਜੇ ਤਾਂ ਕਿਸੇ ਚੀਜ਼ ਦੀ ਕਮੀ ਹੋਵੇ ਫੇਰ ਆ, ਤੇ ਕੀ ਇਹਦੇ ਜਾਇਦਾਦ ਪਿੱਛੇ ਤੇ ਰਿਸ਼ਤੇ ਆਉਂਦੇ ਵਾਧੂ ਕਿਤੇ।
ਮੰਮੀ ਗੱਲ ਜਾਇਦਾਦ ਦੀ ਨਹੀਂ ਗੀ, ਗੱਲ ਰਿਸ਼ਤੇ ਦੀ ਆ, ਤੇ ਉਹਦੇ ਦਿਲ ਤੇ ਕੀ ਬੀਤੂਗੀ? ਮੰਮੀ ਅਗਲੀ ਜਰੂਗੀ ਵੀ ਅਗਲੀ ਮੇਰੀ ਜਗ੍ਹਾ ਕੋਈ ਹੋਰ ਲੈ ਲੇ, ਭਾਵੇਂ ਆਪਣੀ ਧੀ ਹੋਵੇ ਭਾਵੇਂ ਬੇਗਾਨੀ ਹੋਵੇ, ਕੋਈ ਨਹੀਂ ਜਰਦਾ ਇਹ ਵੇਖ ਕੇ ਵੀ ਦੂਜਾ ਆ ਜਾਏ ਮੇਰੇ ਹੁੰਦਿਆਂ।
ਚੱਲ ਅਸੀਂ ਕਿਹੜਾ ਵੀ ਸੁੱਖ ਨੂੰ ਕਰਨ ਡਏ ਆ, ਅਸੀਂ ਇਹਨੇ ਵੀ ਸਾਨੂੰ ਘਰ ਦਾ ਵਾਰਸ ਚਾਹੀਦਾ ਹੈ। ਅਸੀਂ ਵਾਰਸ ਕਰਕੇ ਹੀ ਇਹ ਅੱਕ ਚੱਬਣ ਲੱਗੇ ਆ, ਹੋਰ ਸਾਨੂੰ ਕੀ ਲੋੜ ਆ? ਚੱਲ ਕੰਮ ਧੰਦਾ ਸਾਰਾ ਕਰਦੀ ਆ ਤੇ ਸਾਨੂੰ ਸਿਰਫ ਵਾਰਸ ਦੀ ਲੋੜ ਆ, ਹੋਰ ਨਹੀਂ ਸਾਨੂੰ ਕਿਸੇ ਚੀਜ਼ ਦੀ ਲੋੜ।
ਤੇ ਮੰਮੀ ਲੋਕੀ ਕੀ ਕਹਿਣਗੇ?
ਕੋਈ ਲੋਕਾਂ ਦੀ ਕਿਹੜੀ ਗੱਲ ਆ, ਲੋਕੀ ਤੇ ਲੋਕ ਆਂਦੇ ਰਹਿੰਦੇ ਆ, ਕੋਈ ਕੁਛ ਬੋਲੂ, ਕੋਈ ਦੋ ਦਿਨ ਬੋਲੂ, ਕੋਈ ਚਾਰ ਦਿਨ ਬੋਲੂ। ਗੱਲ ਆ ਲੋਕਾਂ ਦੀ, ਲੋਕੀ ਨਾ ਮਾੜਿਆਂ ਨੂੰ ਜੀਣ ਦਿੰਦੇ ਆ ਤੇ ਨਾ ਚੰਗਿਆਂ ਨੂੰ ਜੀਣ ਦਿੰਦੇ ਆ। ਹੁਣ ਤੂੰ ਮਨਜੀਤ ਵਾਲੀ ਵੇਖ ਲਾ, ਆਪਣੀ ਪੋਤੀ ਪੋਤਾ ਲੈ ਕੇ ਆਏ, ਜਰਾ ਕੁ ਮੈਂ ਹੱਥ ਲਾਇਆ ਤੇ ਉਸੇ ਵੇਲੇ ਲੈ ਕੇ ਚਲੀ ਗਈ ਆ। ਪਤਾ ਮੇਰੇ ਦਿਲ 'ਚ ਕਿੰਨੀਆਂ ਸੂਈਆਂ ਚੁਭੀਆਂ ਕਿਤੇ।
ਮੰਮੀ ਇਹੋ ਗੱਲਾਂ ਸੁਣ ਸੁਣ ਕੇ ਨਾ ਮੈਨੂੰ ਤੁਹਾਡੇ ਵੱਲ ਵੇਖ ਕੇ ਨਾ ਤੇ ਝੋਰਾ ਖਾਈ ਜਾਂਦਾ ਅੰਦਰੋਂ ਅੰਦਰ ਹੀ ਵੀ ਮੇਰੀ ਮਾਂ ਕਿੱਦਾਂ ਕਰਦੀ ਰਹਿੰਦੀ ਆ, ਤੇ ਮੈਂ ਕੀ ਕਰਾਂ, ਇਹੋ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ।
ਪੁੱਤ ਉੱਠ, ਆ ਕੇ ਰੋਟੀ ਖਾ, ਕੋਈ ਨੀ ਗੱਲਾਂ ਬਾਕੀ ਬਾਅਦ 'ਚ ਵੇਖਾਂਗੇ। ਚੱਲ ਆ ਉੱਠ, ਰੋਟੀ ਖਾਈਏ।
ਇੱਦਾਂ ਕਰਾਂ, ਇਹਨਾਂ ਨੂੰ ਮੈਂ ਫੋਨ ਕਰਕੇ ਪੁੱਛਾਂ ਭਲਾ ਕਿ ਤਾਈ ਲੰਘੀ ਆ ਉੱਧਰ ਨੂੰ ਤੇ ਮੈਂ ਹੋ ਕੇ ਨਾ ਆਵਾਂ ਉੱਧਰੋਂ। ਹੈਲੋ, ਹਾਂਜੀ, ਮੈਂ ਤੁਹਾਨੂੰ ਫੋਨ ਤਾਂ ਕੀਤਾ ਸੀ, ਮੈਂ ਮੈਂ ਬਾਹਰ ਖਲੋਤੀ ਹਾਂ ਗੇਟ ਦੇ ਵਿੱਚ ਤੇ ਤਾਈ ਨਾ ਲੰਘ ਕੇ ਗਈ ਆ ਬਾਹਰ ਨੂੰ, ਉੱਧਰ ਨੂੰ ਅੱਗੇ ਨੂੰ, ਤੇ ਜ- ਗੋਪੀ ਭਾਜੀ ਵੀ ਗਏ ਹੋਣੇ ਕੰਮ ਤੇ, ਤੇ ਮੈਂ ਘਰੋਂ ਨਾ ਹੋ ਕੇ ਆਵਾਂ? ਤੁਸੀਂ ਦੱਸਣ ਡਏ ਸੀ ਰਾਤੀ ਕਿ ਉਹਨਾਂ ਘਰ ਖਲਾਰਾ ਵਾਹਵਾ ਪਿਆ ਵਾ। ਪਤਾ ਲੈ ਕੇ ਆਉਣੀ ਆ ਭਲਾ ਕੀ ਆਂਦੇ ਆ। ਠੀਕ ਆ। ਨਹੀਂ, ਮੈਂ ਕੀ ਕਹਿਣਾ ਵਾ, ਉੱਦਾਂ ਹੀ ਚੱਲ ਮੈਂ ਹੋ ਕੇ ਆਉਣੀ ਆ। ਨਹੀਂ, ਆ ਜਾਊਂਗੀ ਛੇਤੀ ਮੈਂ। ਠੀਕ ਆ। ਇੱਦਾਂ ਕਰਾਂ, ਚੁੰਨੀ ਚੇਂਜ ਕਰ ਲਾਂ ਤੇ ਇੱਦਾਂ ਹੀ ਲੰਘ ਜਾਂਦੀ ਆ। ਕੁੱਤਾ ਤੇ ਬੱਜਾ ਹੀ ਲੱਗਣ ਡਿਆ ਵਾ, ਉੱਥੇ ਆਵਾਜ਼ ਵੀ ਨਹੀਂ ਸੁਣਨੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਸੋਨੀਆ?
ਹਾਂਜੀ ਠੀਕ ਆ, ਤੁਸੀਂ ਆਪਣੀ ਸੁਣਾਓ?
ਹਾਂ ਵਧੀਆ, ਆਪਣਾ ਵੀ।
ਪਾਣੀ ਪੀਓਗੇ ਦੀ?
ਨਹੀਂ, ਪਾਣੀ ਕੀ ਪੀਣਾ ਵਾ, ਪਾਣੀ ਹੁਣੇ ਪੀ ਕੇ, ਚਾਹ ਪੀ ਕੇ ਆਈ ਹਾਂ। ਹੋਰ
ਕਿੱਦਾਂ ਆਉਣੇ ਹੋ ਗਿਆ ਅੱਜ ਤੁਹਾਡੇ?
ਆਉਣੇ ਕੀ ਹੋਣੇ ਆ, ਮੇਰਾ ਜੀ ਤੇ ਬੜੇ ਦਿਨਾਂ ਦਾ ਕਰਨ ਡਿਆ ਸੀ ਆਉਣ ਨੂੰ ਤੇ ਆਇਆ ਹੀ ਨਹੀਂ ਸੀ ਜਾਂਦਾ। ਤੇ ਅੱਜ ਮੈਂ ਨਾ ਗਲੀ ਦੇ ਵਿੱਚ ਨਾ ਗੁਆਂਢਣ ਸੀ ਲਾਗੇ ਤੇ ਮੈਂ ਉਹਦੇ ਨਾਲ ਗੱਲਾਂ ਕਰਨ ਡਈ ਤੇ ਤਾਈ ਨੂੰ ਵੇਖਿਆ ਮੈਂ ਉੱਧਰੋਂ ਲੰਘਦਿਆਂ ਤੇ ਮੇਰੇ ਕੋਲ ਰਹਿ ਨਹੀਂ ਹੋਇਆ। ਮੈਂ ਜਾ ਕੇ ਇਹਨਾਂ ਨੂੰ ਫੋਨ ਕਰਕੇ ਕਿਹਾ ਕਿ ਇਦਾਂ ਕਰਕੇ ਤਾਈ ਲੰਘ ਕੇ ਗਈ ਆ ਤੇ ਮੈਂ ਘਰੋਂ ਹੋ ਕੇ ਨਾ ਆਵਾਂ, ਤੇ ਉਹ ਕਹਿੰਦੇ ਕਿ ਚੱਲ ਜਾ ਹੋਇਆ। ਆਉਣ ਨੂੰ ਤੇ ਸੋਨੀਆ ਬੜਾ ਜੀ ਕਰਦਾ ਤੇ ਤਾਈ ਤੋਂ ਡਰਦਿਆਂ ਨਹੀਂ ਜੀ ਕਰਦਾ ਹੈਗਾ ਕਿ ਆਵਾਂ ਮੈਂ। ਪਤਾ ਨਹੀਂ ਅੱਗੇ ਚੰਗੀ ਭਲੀ ਤਾਈ ਹੁੰਦੀ ਸੀ, ਸੁਭਾਅ ਚੰਗਾ ਹੁੰਦਾ ਸੀ, ਹੁਣ ਕੀ ਗੱਲ ਇਹਨੂੰ ਹੋ ਗਈ ਆ? ਤੇ ਫਿਰ ਏਦਾਂ ਮਨ ਨਹੀਂ ਕਰਦਾ ਆਪਣਾ ਵੀ ਆਉਣ ਨੂੰ, ਤੇ ਕਹਿਣਗੇ ਕਿ ਸਾਡੀ ਨੂੰਹ ਲਾਗੇ ਆਣ ਕੇ ਤੇ ਪਤਾ ਨਹੀਂ ਕੀ ਸਿਖਾਲਦੀ ਹੋਣੀ ਤੇ ਕੀ ਨਹੀਂ ਕਹਿੰਦੀ ਹੋਣੀ।
ਪਤਾ ਹੀ ਨਹੀਂ ਵਾਕਿਆ ਦੀਦੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਨਾ ਤੇ ਮੰਮੀ ਬੜੇ ਹੀ ਚੰਗੇ ਸੀ, ਮੰਮੀ ਜੀ ਦਾ ਸੁਭਾਅ ਬਹੁਤ ਹੀ ਚੰਗਾ ਸੀ। ਪਰ ਹੁਣ ਮੰਮੀ ਹਰ ਵਕਤ ਮੈਨੂੰ ਖਿੱਚ ਖਿੱਚ ਕੇ ਪੈਂਦੇ ਆ, ਗੱਲ ਗੱਲ ਤੇ ਗਾਲਾਂ ਪੈਂਦੇ ਆ। ਦੱਸੋ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਨਹੀਂ ਸੋਹਣੀਆ, ਤੂੰ ਟੈਨਸ਼ਨ ਨਾ ਲੈ ਐਵੇਂ। ਤਾਈ ਦਾ ਤੇ ਕੀ ਕਹਿੰਦੇ ਹੁੰਦੇ ਆ ਕਿ ਦਿਮਾਗ ਖਰਾਬ ਹੋਣ ਵਾਲੀ ਗੱਲ ਵਾ, ਤੇ ਜੋ ਨਿਆਣੇ ਤੋਂ ਕਾਹਦਾ ਲੜਾਈ ਕਰਨੀ ਆ ਹੈ? ਉਹ ਤੇ ਮਹਾਰਾਜ ਦੀ ਦੇਣ ਵਾ, ਜਦੋਂ ਉਹਨੇ ਦੇਣਾ ਵਾ, ਜਦੋਂ ਤੇਰੀ ਸੁਣਨੀ ਉਹਨੇ ਉਦੋਂ ਹੀ ਸੁਣਨੀ ਆ। ਏਦਾਂ ਇੰਨੀਆਂ ਗੱਲਾਂ ਤੈਨੂੰ ਕਰੂਗੀ, ਤੇਰੇ ਨਾਲ ਲੜੂਗੀ ਤੇ ਕੀ ਛੇਤੀ ਹੋ ਜਾਣਾ ਵਾ? ਨਹੀਂ ਕਰਨਾ ਚਾਹੀਦਾ ਏਦਾਂ, ਨਾ ਕਰ ਏਦਾਂ, ਰੋ ਕੇ ਨਾ ਆਪਣਾ ਮਨ ਨਾ ਹੌਲਾ ਕਰ, ਬਾਬੇ ਤੇ ਭਰੋਸਾ ਰੱਖ, ਸੁਣੂਗਾ ਤੇਰੀ ਆਪੇ ਰੱਬ।
ਮੈਂ ਤੇ ਕਿਹਾ ਸੀ ਦੀਦੀ ਕਿ ਮੈਂ ਇੱਕ ਗਰੀਬ ਘਰ ਚੋਂ ਆਈ ਆ, ਏਡੇ ਵੱਡੇ ਘਰ ਆਈ, ਸ਼ਾਇਦ ਮੇਰੀ ਲਾਈਫ ਚੇਂਜ ਹੋ ਗਈ ਆ, ਪਰ ਇੰਨਾ ਨਹੀਂ ਪਤਾ ਕਿ ਮੇਰੀ ਉਹਦੇ ਨਾਲੋਂ ਵੀ ਜ਼ਿਆਦਾ ਬਿਹਤਰ ਮੇਰੀ ਲਾਈਫ ਖਰਾਬ ਹੋ ਗਈ ਆ। ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ ਦੀਦੀ, ਨਾ ਮੈਂ ਇੱਥੇ ਕਿੰਨਾ ਦੁੱਖ ਸੁੱਖ ਫੋਲਣ ਜੋਗੀ ਆ ਤੇ ਨਾ ਹੀ ਕੁਝ ਹੋਰ। ਮੈਂ ਕੀ ਕਰਾਂ? ਜੇ ਮੈਂ ਆਪਣੀ ਮਾਂ ਨੂੰ ਦੱਸਾਂ ਤੇ ਮੇਰੀ ਮਾਂ ਵੀ ਟੈਨਸ਼ਨ ਲੈਂਦੀ ਆ, ਬਾਪੂ ਮੇਰਾ ਅੱਗੇ ਮੰਜੀ ਤੇ ਆ, ਤੇ ਮੈਂ ਕਿਹਨੂੰ ਦੱਸਾਂ ਤੇ ਕਿਹਨੂੰ ਨਾ ਦੱਸਾਂ?
ਵੀ ਤੇ ਨਾ ਨਾ, ਉਹਨਾਂ ਨੂੰ ਨਾ ਫੋਨ ਕਰੀ। ਮੰਮੀ ਤੇਰੀ ਤੇ ਅੱਗੇ ਮੰਜੇ ਤੇ ਰਹਿੰਦੀ ਆ, ਉਹ ਹੋਰ ਟੈਨਸ਼ਨ ਲਊਗੀ ਤੇ ਹੋਰ ਬਿਮਾਰ ਹੋਊਗੀ, ਕੀ ਫਾਇਦਾ ਵਾ? ਇਹ ਤੇ ਭਾਜੀ ਜਦੋਂ ਫੋਨ ਕਰਦੇ ਆ, ਇਹਨਾਂ ਨੂੰ ਦੱਸਦੇ ਆ ਤੇ ਲਾਗੇ ਮੈਂ ਹੁੰਨੀ ਤੇ ਫਿਰ ਮੈਨੂੰ ਸੁਣ ਕੇ ਬੜਾ ਤਰਸ ਆਉਂਦਾ ਵਾ, ਤੇ ਮੈਂ ਕਹਿੰਨੀ ਕਿ ਚੱਲ ਮੈਂ ਹੋ ਕੇ ਆਵਾਂ ਘੜੀ, ਉਹਦੇ ਨਾਲ ਦੁੱਖ ਸੁੱਖ ਫੋਲ ਕੇ ਆਵਾਂ। ਤੇ ਪਤਾ ਨਹੀਂ ਕੀ ਫਿਰ ਮਨ ਨਹੀਂ ਕਰਦਾ ਹੈਗਾ ਕਿ ਤਾਈ ਕੁਛ ਬੋਲੇ ਨਾ। ਅੱਗੇ ਵੀ ਆਈਦਾ ਸੀ, ਬੜਾ ਇਹਨਾਂ ਦੇ ਨਾਲ ਬਹਿਣ ਖਲੋਣ ਸੀ, ਤੇ ਹੁਣ ਜਦੋਂ ਦੀਆਂ ਇਦਾਂ ਗੱਲਾਂ ਗੁੱਲਾਂ ਸੁਣੀ ਦੀਆਂ ਨਾ ਤੇ ਫਿਰ ਦਿਲ ਨਹੀਂ ਆਪਣਾ ਵੀ ਨਹੀਂ ਕਰਦਾ ਆਉਣ ਨੂੰ।
ਦੀਦੀ ਹੋਰ ਤੇ ਹੋਰ ਇਹ ਵੀ ਇੰਨੇ ਚੰਗੇ ਹੁੰਦੇ ਸੀ ਨਾ, ਹਰ ਗੱਲ ਤੇ ਮੇਰੇ ਨਾਲ ਸਾਥ ਦਿੰਦੇ ਹੁੰਦੇ ਸੀ, ਹਰ ਗੱਲ ਦੇ ਮੇਰੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੁੰਦੇ ਸੀ। ਹੁਣ ਇਹ ਵੀ ਮੇਰੇ ਨਾਲ ਰੁੱਖੇ ਹੋ ਗਏ ਆ, ਇਹ ਵੀ ਮੈਨੂੰ ਖਿੱਚ ਖਿੱਚ ਕੇ ਪੈਂਦੇ ਆ।
ਕਿ ਭਾਜੀ ਵੀ ਕੁਛ ਕਹਿੰਦੇ ਆ ਹੁਣ?
ਅਜੇ ਹੁਣ ਤਾਂ ਇਹਨਾਂ ਦਾ ਵੀ ਸੁਭਾਅ ਚੇਂਜ ਹੋ ਗਿਆ ਵਾ, ਹੁਣ ਇਹ ਵੀ ਅੱਕ ਗਏ ਨੇ। ਅਜੇ ਕੱਲ੍ਹ ਹੀ ਬਹਿਸਣ ਦੇ ਸੀ ਵੀ ਮੈਡੀਸਨ ਮੈਂ ਕਿਹਦੀ ਕਿਹਦੀ ਲੈ ਕੇ ਦੇਵਾਂ। ਹੁਣ ਦੱਸੋ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੇਰਾ ਕੱਲ੍ਹ ਬੀ ਪੀ ਲੋ ਸੀ ਤੇ ਬਹੁਤ ਮੈਨੂੰ ਗੁੱਸੇ ਹੋਏ, ਨਾ ਮੈਂ ਕੁਝ ਕਹਿਣ ਜੋਗੀ ਤੇ ਨਾ ਮੈਂ ਕੁਝ ਹੋਰ।
ਹਾਂ ਇਹਨਾਂ ਨੂੰ ਚੱਲ ਸੱਸ ਮਾਂ ਤੇ ਕਰਦੀ ਕਰਦੀ ਆ, ਹੁਣ ਇਹਨਾਂ ਨੂੰ ਥੋੜਾ, ਭਾਜੀ ਨੂੰ ਥੋੜਾ ਇੰਨੀ ਗੱਲ ਬੋਲਣੀ ਚਾਹੀਦੀ, ਕਹਿਣਾ ਚਾਹੀਦਾ ਵਾ। ਉਹ ਤੇ ਸਾਰੀ ਉਮਰ ਕੱਟਣ ਵਾਲੀ ਸਾ- ਗੱਲ ਹੋ ਜਾਂਦੀ ਆ ਕਿ ਹੁਣ ਤੇਰੇ ਲੜ ਲੱਗੀ ਆ ਤੇ ਤੂੰ ਹੀ ਕਹਿਣਾ ਵਾ, ਉਹਨੂੰ ਹੀ ਕਹਿਣਾ ਦਵਾਈ ਲਿਆ ਕੇ ਦੇ, ਕਿਹਨੂੰ ਕਹਿਣਾ ਵਾ?
ਜਿੱਦਾਂ ਦਾ ਮਰਜ਼ੀ ਦੀਦੀ ਰਸਤਾ ਹੋਵੇ ਨਾ, ਇੱਕ ਆਦਮੀ ਦੇ ਸਹਾਰੇ ਕੱਟਿਆ ਜਾਂਦਾ ਵਾ, ਪਰ ਜਦੋਂ ਉਹ ਆਦਮੀ ਸਾਥ ਨਾ ਨਾ ਦੇਵੇ ਤੇ ਰਸਤੇ ਸਾਫ਼ ਸੁਥਰੇ ਵੀ ਇੰਨੇ ਕਠਿਨ ਹੋ ਜਾਂਦੇ ਨਾ ਕਿ ਇੱਕ ਧੀ ਵਾਸਤੇ, ਇੱਕ ਲੇਡੀ ਵਾਸਤੇ ਉਹ ਰਸਤਾ ਬਹੁਤ ਹੀ ਔਖਾ ਹੋ ਜਾਂਦਾ ਤੁਰਨਾ।
ਕੱਟਿਆ ਜਾਂਦਾ ਵਾ। ਬਹੁਤ ਔਖਾ ਹੋ ਜਾਂਦਾ ਜਨਾਨੀ ਵਾਸਤੇ। ਜੇ ਬੰਦਾ ਸਾਥ ਦਵੇ ਤੇ ਕੋਈ ਵੀ ਮੁਸ਼ਕਲ ਅਸੀਂ ਕਰ ਸਕਦੇ ਆ, ਤੇ ਜਦੋਂ ਬੰਦਾ ਨਾ ਸਾਥ ਦਊਗਾ ਤੇ ਅਸੀਂ ਕਾਹੇ ਜੋਗੇ ਵੀ ਨਹੀਂ ਹੁੰਦੇ।
ਪਰ ਮੈਂ ਤੇ ਹੁਣ ਇੰਨੀ ਇਕੱਲੀ ਪੈ ਗਈ ਨਾ ਦੀਦੀ, ਕਿ ਮੈਂ ਨਾ ਅੱਗੇ ਜੋਗੀ ਨਾ ਪਿੱਛੇ ਜੋਗੀ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਮੈਂ ਇਹਨਾਂ ਨੂੰ ਕਹੂੰਗੀ, ਆਪੇ ਇਹਨਾਂ ਦੇ ਨਾਲ ਗੋਪੀ ਭਾਈ ਦੇ ਨਾਲ ਗੱਲ ਕਰਨਗੇ, ਸਮਝਾਉਣਗੇ ਇਹਨਾਂ ਨੂੰ।
ਚਲੋ ਬੈਠੋ ਦੀਦੀ, ਮੈਂ ਘੁੱਟ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ, ਚਾਹ ਨਹੀਂ ਬਣਾਉਣੀ ਹੈਗੀ, ਤਾਈ ਨੇ ਆ ਜਾਣਾ, ਤੂੰ ਬਹਿ ਘੜੀ ਤੂੰ, ਕੋਈ ਗੱਲ ਨਹੀਂ।
ਨਹੀਂ, ਉਹਨਾਂ ਨੂੰ ਟਾਈਮ ਲੱਗਣਾ, ਉਹ ਸ਼ਾਇਦ ਦੂਰ ਹੀ ਗਏ ਕਹਿੰਦੇ ਸੀ।
ਕਿੱਥੇ ਗਏ ਆ? ਉਧਰ ਮੈਂ ਲੰਘਦੇ ਵੇਖਿਆ ਸੀ ਉਹਨਾਂ ਨੂੰ।
ਕਿਸੇ ਦੇ ਘਰ ਹਿਰਖ ਕਰਨੀ ਗਏ ਹੋਏ ਆ।
ਅੱਛਾ।
ਹਾਂਜੀ, ਤੁਸੀਂ ਬੈਠੋ, ਮੈਂ ਝੱਟ ਚਾਹ ਬਣਾ ਲਿਆਉਂਦੀ।
ਕੁਛ ਨਹੀਂ ਹਾਲ, ਕੀ ਦਾ ਕੀ ਹਾਲ ਬਣ ਗਿਆ ਇਹਦਾ। ਜਦੋਂ ਆਈ ਸੀ ਤੇ ਕਿੰਨੀ ਖੁਸ਼ ਸੀ ਤੇ ਕਿੰਨੀ ਸੋਹਣੀ ਲੱਗਦੀ ਹੁੰਦੀ ਸੀ। ਕਿੰਨਾ ਚਾਅ ਸੀ ਉਹਨੂੰ ਕਿ ਮੈਂ ਗਰੀਬ ਘਰ ਚੋਂ ਉੱਠ ਕੇ ਤੇ ਮੈਂ ਵੱਡੇ ਘਰ ਦੇ ਵਿੱਚ ਆਈ ਆ, ਮੇਰਾ ਵਿਆਹ ਹੋਇਆ ਵਾ। ਤੇ ਕੀ ਕਰਨਾ ਏਡੇ ਵੱਡੇ ਘਰ ਨੂੰ ਜੇ ਕਰਮਾਂ 'ਚ ਸੁੱਖ ਹੀ ਨਾ ਹੋਇਆ ਤੇ। ਐਵੇਂ ਨਹੀਂ ਲੋਕੀ ਸਿਆਣੇ ਠੀਕ ਹੀ ਆਂਦੇ ਆ ਕਿ ਧੀਆਂ ਜਿਹੜੀਆਂ ਵਾ ਰਾਤ ਉੱਠ ਉੱਠ ਕੇ ਨਹੀਂ ਖਾਂਦੀਆਂ ਹੈਗੀਆਂ। ਆਹੀ ਦੁੱਖ ਧੀਆਂ ਦਾ ਮਾਰਦਾ ਹੀ ਜਦੋਂ ਬਗਾਨੇ ਜਿਹੜੇ ਨਾ ਇਦਾਂ ਦੇ ਟੱਕਰ ਜਾਣ। ਕੀ ਕਰ ਲੈਣਾ ਕਰਮਾਂ ਨੂੰ ਫਿਰ। ਇਨਸਾਨ ਨੂੰ ਕਿਸਮਤ ਕਿਹੜੇ ਪਾਸੇ ਲੈ ਜੇ ਕੋਈ ਪਤਾ ਨਹੀਂ ਲੱਗਦਾ, ਕੀ ਦਾ ਕੀ ਬਣ ਜਾਂਦਾ।
ਦੀਦੀ ਆ ਜਾਓ, ਚਾਹ ਪੀ ਲਓ, ਟੇਬਲ ਤੇ ਆ ਜਾਓ।
ਕੋਈ ਨਹੀਂ, ਇੱਥੇ ਲੈ ਆਉਣੀ ਸੀ।
ਨਹੀਂ ਕੋਈ ਨਹੀਂ, ਆ ਜਾਓ।
ਰਹਿਣ ਦੇਣੀ ਚਾਹ, ਕਰ ਲਈ ਖੇਚਲ ਕੀਤੀ ਇੰਨੇ।
ਕੋਈ ਗੱਲ ਨਹੀਂ, ਆ ਜਾਓ। ਬੱਚੇ ਕੀ ਕਰਨ ਦੇ?
ਬੱਚੇ ਕੁਛ ਵੀ ਨਹੀਂ, ਖੇਡਣ ਡਏ ਬੱਚੇ ਬਾਹਰ।
ਲੈ ਆਉਣਾ ਸੀ ਉਹਨਾਂ ਨੂੰ ਵੀ ਨਾਲ।
ਘਰੇ ਮੈਂ ਚੱਲ ਘਰ ਹੈ ਨਹੀਂ ਕੋਈ ਵੀ, ਤੁਸੀਂ ਘਰ ਰਹੋ, ਮੈਂ ਚੱਲ ਹੋ ਕੇ ਆਉਣੀ ਆ।
ਭਾਜੀ ਗਏ ਕੰਮ ਤੇ?
ਭਾਜੀ ਕੰਮ ਤੇ ਗਏ। ਹੋਰ ਨਾਲੇ ਸੋਨੀਆ, ਦਵਾਈ ਖਾਣੀ ਕਿ ਬੰਦ ਕਰਤੀ ਆ?
ਨਹੀਂ ਦੀਦੀ, ਦਵਾਈ ਬੰਦ ਕਰ ਦਿੱਤੀ।
ਕਿਉਂ ਦਵਾਈ ਕੋ ਬੰਦ ਕਰ ਦਿੱਤੀ ਆ?
ਕਹਿੰਦੇ ਸੀ ਨਹੀਂ ਖਾਣੀ ਦਵਾਈ ਹੁਣ। ਹੁਣ ਬੰਦ ਕਰ।
ਹਾਏ, ਤੇ ਦਵਾਈ ਤੇ ਤੂੰ ਖਾਣੀ ਸੀ, ਤੂੰ ਕੀ ਪਤਾ ਮਹਾਰਾਜ ਕਿਹੜੇ ਵੇਲੇ ਵੇਲਾ ਘੜੀ ਹੁੰਦਾ ਵਾ, ਸੁਣ ਲੈਂਦਾ।
ਮੰਮੀ ਨੇ ਮਨਾ ਕਰਾਤਾ ਇਹਨਾਂ ਨੂੰ ਕਿ ਦਵਾਈ ਨਹੀਂ ਦੇਣੀ ਹੁਣ। ਅਸੀਂ ਵੀ ਕੁਝ ਕਿਹਾ ਹੀ ਨਹੀਂ ਫਿਰ।
ਨਹੀਂ, ਦਵਾਈ ਤੂੰ ਕਹਿਣਾ ਸੀ ਨਾ, ਗੋਪੀ ਭਾਜੀ ਨੂੰ ਕਹਿਣਾ ਸੀ ਕਿ ਦਵਾਈ ਮੈਨੂੰ ਲਿਆ ਕੇ ਦਿਓ।
ਟੈਨਸ਼ਨ ਦੇ ਨਾਲ ਰੋਜ਼ ਦੀਦੀ ਬੁਖਾਰ ਹੋ ਜਾਂਦਾ, ਬੀ ਪੀ ਲੋ ਹੋ ਜਾਂਦਾ ਵਾ, ਹੋਰ ਹੀ ਨਹੀਂ ਮੁੱਕਦੀਆਂ ਦਵਾਈਆਂ ਤੇ ਉਹ ਕੀ ਖਾਣੀਆਂ।
ਚੱਲ ਛੱਡ, ਇੰਨੀ ਟੈਨਸ਼ਨ ਨਾ ਤੂੰ ਲੈ, ਕੋਈ ਗੱਲ ਨਹੀਂ, ਆਪਣੇ ਲਾਪਰਵਾਹ ਜੀ ਥੋੜੀ ਰਿਹਾ ਕਰ, ਖੁਸ਼ ਰਿਹਾ ਕਰ, ਵੇਖੀ ਮਹਾਰਾਜ ਨੇ ਆਪੇ ਸੁਣਨੀ ਆ। ਤੇ ਨਾਲੇ ਇੱਕ ਮੈਂ ਗੱਲ ਕਵਾਂ, ਇੱਕ ਦਿਨ ਮੈਂ ਦੁਕਾਨੇ ਅਸੀਂ ਬੈਠੇ ਦੋਵੇਂ ਜਾਣੇ ਤੇ ਗੋਪੀ ਭਾਜੀ ਵੇਖੇ ਮੈਂ ਲੰਘਦੇ ਬੜੀ ਟੈਨਸ਼ਨ ਜੀ ਚ। ਫਿਰ ਇਹਨਾਂ ਨੇ ਨਾ ਫੋਨ ਕੀਤਾ ਉਹਨਾਂ ਨੂੰ ਤੇ ਦੁਕਾਨੇ ਸੱਦਿਆ, ਤੇ ਉਹ ਕਹਿਣ ਡਏ ਕਿ ਕਾ ਮੇਰਾ ਵਿਆਹ ਮੰਮੀ ਕਹਿਣ ਡਈ ਕਿ ਦੂਜਾ ਕਰਨਾ ਵਾ, ਭਲਾ ਗੱਲ ਸੱਚ ਵਾ?
ਸੱਚ ਹੀ ਆ ਦੀਦੀ, ਮੰਮੀ ਤਾਂ ਹੁਣ ਨਹੀਂ ਕਹਿੰਦੇ ਆ, ਮੰਮੀ ਬੜੇ ਚਿਰ ਦੇ ਕਹਿੰਦੇ ਆ। ਮੰਮੀ ਦੀ ਇੱਕੋ ਗੱਲ ਹੀ ਫੜੀ ਆ ਬਸ, ਦੂਜਾ ਵਿਆਹ ਕਰਨਾ, ਦੂਜਾ ਵਿਆਹ ਕਰਨਾ। ਮੈਂ ਕੀ ਕਰਾਂ ਦੀਦੀ ਵੇਖੋ।
ਨਹੀਂ ਦੱਸ, ਤਾਈ ਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ?